ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਇਨਸਾਨ ਕਹਿੰਦੇ ਆ ਕਿ ਸਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਜੋ ਹੈ ਬਹੁਤ ਵੱਡੀਆਂ ਆ ਤੇ ਸਾਨੂੰ ਦੁੱਖ ਵੀ ਜ਼ਿਆਦਾ ਆਉਂਦੇ ਆ, ਸੋ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਆ। ਸੋ ਜਿਹੜੇ ਇਨਸਾਨ ਇਹ ਸਭ ਕੁਝ ਸੋਚਦੇ ਆ ਕਿ ਸਾਡੇ ਨਾਲ ਇਹ ਸਭ ਕੁਝ ਹੋ ਰਿਹਾ ਆ ਤੇ ਜਿਨ੍ਹਾਂ ਦੇ ਨਾਲ ਹੁੰਦਾ ਵੀ ਹੈ, ਸੋ ਆਪਾਂ ਅੱਜ ਇਹਨਾਂ ਬਾਰੇ ਹੀ ਗੱਲ ਕਰਾਂਗੇ। ਵੀਡੀਓ ਬਹੁਤ ਹੀ ਤੁਹਾਡੇ ਮਤਲਬ ਦੀ ਹੈ, ਪੂਰੀ ਵੀਡੀਓ ਸੁਣੋਗੇ ਤਾਂ ਤੁਸੀਂ ਵੀ ਇਹਨਾਂ ਪਰੇਸ਼ਾਨੀਆਂ ਤੋਂ ਛੁਟਕਾਰਾ ਪਾ ਸਕਦੇ ਆ, ਇਹਨਾਂ ਬਿਮਾਰੀਆਂ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਆ। ਸੋ ਕਿਸ ਤਰ੍ਹਾਂ ਨਾਲ ਤੁਸੀਂ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ ਹੈ, ਸੁਣੋ ਇਸ ਵੀਡੀਓ ਵਿੱਚ ਜੀ। ਤੇ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਤੇ ਵੀਡੀਓ ਨੂੰ ਪੂਰੀ ਸੁਣਨਾ ਤੇ ਸਮਝਣਾ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਕਮੈਂਟਾਂ ਵਿੱਚ ਇਹਨਾਂ ਨੇ ਆਪਣਾ ਨਾਮ ਲਿਖਿਆ ਹੈ, ਮਨਜੀਤ ਸਿੰਘ ਤਰਨਤਾਰਨ ਤੋਂ ਹੈ। ਸੋ ਇਹਨਾਂ ਨੇ ਲਿਖਿਆ ਹੈ ਕਿ ਪਰੇਸ਼ਾਨੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਆ ਤੇ ਬਿਮਾਰੀ ਵੀ ਬਹੁਤ ਜ਼ਿਆਦਾ ਹੈ ਘਰ ਵਿੱਚ ਤੇ ਕਰਜ਼ ਵੀ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਸੋ ਆਪਾਂ ਇਹਦੇ ਬਾਰੇ ਗੱਲ ਕਰੀਏ ਜੀ। ਜਦੋਂ ਇਨਸਾਨ ਨੂੰ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਘੇਰਾ ਪਾਉਂਦੀਆਂ ਆ ਤਾਂ ਇੱਕਦਮ ਇਕੱਠੀਆਂ ਹੀ ਆ ਜਾਂਦੀਆਂ। ਜਦੋਂ ਮਾੜਾ ਵਕਤ ਚੱਲਦਾ ਹੋਵੇ ਤਾਂ ਉਸ ਸਮੇਂ ਕਦੇ ਵੀ ਡੋਲਣਾ ਨਹੀਂ, ਘਬਰਾਉਣਾ ਨਹੀਂ, ਨਾ ਹੀ ਕਿ ਸੇਵਾ ਕਰਨੀ ਛੱਡਣੀ ਹੈ, ਨਾ ਹੀ ਇਹ ਰਸਤਾ ਛੱਡਣਾ ਹੈ। ਸੇਵਾ ਕਰਦੇ ਜਾਓ, ਇੱਕ ਦਿਨ ਤੁਸੀਂ ਆਪ ਦੇਖੋਗੇ ਸਾਰੀਆਂ ਪਰੇਸ਼ਾਨੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਵਿਸ਼ਵਾਸ ਕਰਿਓ, ਜੇਕਰ ਤੁਸੀਂ ਯਕੀਨ ਰੱਖ ਕੇ ਬੈਠੇ ਹੋ, ਚਿਰਾਗ ਰੋਸ਼ਨ ਕਰਦੇ ਹੋ, ਤਾਂ ਉਹ ਚਿਰਾਗਾਂ ਦਾ ਤੇਲ ਹੀ ਇੱਕ ਚੱਕ ਕੇ ਤੁਸੀਂ ਆਪਣੇ ਮੱਥੇ ਨੂੰ ਲਗਾ ਲਓ, ਉਹ ਮਾਲਕ ਦਾ ਨਾਮ ਲੈ ਕੇ ਤੇ ਵਿਸ਼ਵਾਸ ਰੱਖ ਕੇ। ਜਿਵੇਂ ਆਪਾਂ ਵਿਸ਼ਵਾਸ ਰੱਖ ਕੇ ਕੋਈ ਵੀ ਦਵਾਈ ਖਾਂਦੇ ਹਾਂ ਕਿ ਸਾਨੂੰ ਇਹਦੇ ਨਾਲ ਆਰਾਮ ਆਵੇਗਾ। ਹੁਣ ਸਿਰ ਦਰਦ ਹੁੰਦਾ ਤੇ ਸਿਰ ਦਰਦ ਦੀ ਅਸੀਂ ਗੋਲੀ ਖਾਂਦੇ ਕਿ ਸਾਨੂੰ ਇਹਦੇ ਨਾਲ ਆਰਾਮ ਆ ਜਾਣਾ। ਸੋ ਇਸੇ ਤਰ੍ਹਾਂ ਹੈ, ਜਦੋਂ ਆਪਾਂ ਆਪਣੇ ਪੀਰੋ ਮੁਰਸ਼ਿਦ ਦਾ ਆਸ਼ੀਰਵਾਦ ਲੈਂਦੇ ਤਾਂ ਵਿਸ਼ਵਾਸ ਰੱਖ ਕੇ ਲਿਆ ਜਾਂਦਾ ਹੈ, ਤਾਂਹੀਓ ਅਸਰ ਦਿਖਾਉਂਦਾ ਹੈ। ਜੇਕਰ ਅਸੀਂ ਵਿਸ਼ਵਾਸ ਰੱਖ ਕੇ ਹੀ ਕੋਈ ਕਰਮ ਨਾ ਕਰੀਏ ਤਾਂ ਫਿਰ ਉਹ ਕਰਮ ਕੀਤਾ ਲੱਗਦਾ ਨਹੀਂ। ਜਦੋਂ ਕਰਮ ਕਰਦੇ ਜਾਂਦੇ ਕਰਦੇ ਜਾਂਦੇ ਤਾਂ ਇੱਕ ਦਿਨ ਜਦੋਂ ਸੇਵਾ ਨਾਲ ਘੜਾ ਭਰਦਾ ਹੈ ਤਾਂ ਫਿਰ ਯਕਦਮ ਹੀ ਸਾਰੇ ਕੰਮ ਹੋ ਜਾਂਦੇ ਆ। ਸੋ ਇਸ ਕਰਕੇ ਕਹੀਦਾ ਕਿ ਸੇਵਾ ਕਰਦੇ ਰਹਿਣਾ ਚਾਹੀਦਾ ਆ, ਕਦੇ ਛੱਡਣੀ ਨਹੀਂ ਚਾਹੀਦੀ, ਰਸਤਾ ਨਹੀਂ ਬਦਲਣਾ। ਜੀਵਨ ਦਾ ਮਤਲਬ ਹੀ ਇਹ ਆ ਕਿ ਅਸੀਂ ਸੇਵਾ ਕਰਨ ਆਏ, ਬੰਦਗੀ ਕਰਨ ਆਏ ਆ, ਨਾਮ ਸਿਮਰਨ ਕਰਨ ਆਏ ਆ। ਸੋ ਜੇਕਰ ਅੱਜ ਆਪਾਂ ਦੁਖੀ ਹੋ ਕੇ ਸੇਵਾ ਛੱਡ ਵੀ ਦਿੰਦੇ ਆ ਤੇ ਮਾਲਕ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਸਾਨੂੰ ਮਾਲਕ ਦੀ ਲੋੜ ਆ, ਨਾ ਹੀ ਕਿ ਉਹਨੂੰ ਸਾਡੀ ਲੋੜ ਹੈ। ਸੋ ਜੇਕਰ ਅਸੀਂ ਉਹਦੀ ਲੋੜ ਸਮਝ ਕੇ ਤਾਂ ਉਹਦੀ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਆ ਕਿ ਸਾਨੂੰ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਆ, ਉਹਦੇ ਤੋਂ ਬਿਨਾਂ ਅਸੀਂ ਕਾਹੇ ਦੇ ਵੀ ਨਹੀਂ, ਤਾਂ ਫਿਰ ਉਹ ਮਾਲਕ ਕਿਰਪਾ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹ ਪਰਮਾਤਮਾ ਉਦੋਂ ਤੱਕ ਵੇਟ ਕਰਦਾ ਜਦੋਂ ਤੱਕ ਇਨਸਾਨ ਉਹਨਾਂ ਦੇ ਚਰਨਾਂ ਵਿੱਚ ਡਿੱਗ ਨਹੀਂ ਜਾਂਦਾ। ਸੋ ਮੇਨ ਬਿਮਾਰੀ ਦੀ ਵਜ੍ਹਾ, ਪਰੇਸ਼ਾਨੀਆਂ ਦੀ ਵਜ੍ਹਾ ਹੈ ਇਨਸਾਨ ਖੁਦ। ਜਦੋਂ ਖੁਦ ਨੂੰ ਉਹ ਇੱਕ ਡਰ ਦੇ ਵਿੱਚ ਰੱਖ ਲੈਂਦਾ ਹੈ, ਡਰ ਡਰ ਕੇ ਜ਼ਿੰਦਗੀ ਕੱਢਣੀ ਸ਼ੁਰੂ ਕਰਦਾ ਹੈ, ਤਾਂ ਫਿਰ ਜ਼ਿੰਦਗੀ ਵਿੱਚ ਮੁਸ਼ਕਲਾਂ, ਪਰੇਸ਼ਾਨੀਆਂ ਵੱਧ ਜਾਂਦੀਆਂ।
ਹਾਲਾਂਕਿ ਇੱਥੇ ਕੀ ਕਰਨਾ ਚਾਹੀਦਾ ਆ ਕਿ ਜਿੰਨੀ ਜ਼ਿਆਦਾ ਮੁਸ਼ਕਲ ਆਉਂਦੀ ਆ, ਉਨਾ ਹੀ ਆਪਣੇ ਆਪ ਨੂੰ ਮਜ਼ਬੂਤ ਬਣਾਓ, ਉਨਾ ਹੀ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕਰੋ ਕਿ ਕਿੰਨੀ ਕੁ ਪਰੇਸ਼ਾਨੀ ਆ ਜਾਵੇਗੀ। ਸੋ ਹਰ ਪਲ ਹਰ ਟਾਈਮ ਇਹ ਸੋਚੋ ਕਿ ਸਾਡਾ ਮਾਲਕ ਬਹੁਤ ਵੱਡਾ। ਜਦੋਂ ਅਸੀਂ ਪਹਿਲ ਆਪਣੇ ਮਾਲਕ ਨੂੰ, ਆਪਣੇ ਮੁਰਸ਼ਿਦ ਨੂੰ ਦੇਣ ਲੱਗ ਪੈਂਦੇ ਹਾਂ, ਕਿਉਂਕਿ ਹੁਣ ਇੱਥੇ ਆਪਾਂ ਜੇਕਰ ਇਹ ਸੋਚੀਏ ਕਿ ਦਿਨ ਤਾਂ ਨਿਕਲ ਗਿਆ ਪਰ ਨਿਕਲਿਆ ਪਰੇਸ਼ਾਨੀਆਂ ਵਿੱਚ, ਜੇਕਰ ਉਹੀ ਆਪਾਂ ਦਿਨ ਵਿੱਚ ਸੋਚਣਾ ਛੱਡ ਦਈਏ, ਜਿਸ ਤਰ੍ਹਾਂ ਨਾਲ ਦਿਨ ਗੁਜ਼ਰ ਰਹੇ ਆ ਉਹਨੂੰ ਉਸੇ ਤਰ੍ਹਾਂ ਨਾਲ ਚੱਲਣ ਦਿਓ। ਸੋ ਫਿਰ ਤੁਸੀਂ ਦੇਖੋਗੇ ਜਦੋਂ ਇਗਨੋਰ ਕਰਨਾ ਸ਼ੁਰੂ ਕਰੋਗੇ ਇਹਨਾਂ ਪਰੇਸ਼ਾਨੀਆਂ 'ਤੇ, ਪਰੇਸ਼ਾਨੀਆਂ ਆਪਣੇ ਆਪ ਤੁਹਾਡਾ ਸਾਥ ਛੱਡ ਦੇਣਗੀਆਂ। ਜਦੋਂ ਇਨਸਾਨ ਡਰ ਡਰ ਕੇ ਰਹਿੰਦਾ ਹੈ ਤਾਂ ਮੁਸੀਬਤਾਂ ਵੱਧ ਜਾਂਦੀਆਂ ਆ, ਬਿਮਾਰੀਆਂ ਵੱਧ ਜਾਂਦੀਆਂ। ਹੁਣ ਜਦੋਂ ਉਹ ਇਨਸਾਨ ਆਪਣੇ ਆਪ ਨੂੰ ਮਜ਼ਬੂਤ ਕਰ ਲੈਂਦਾ ਹੈ ਤੇ ਉਹ ਪਰੇਸ਼ਾਨੀਆਂ ਸਾਥ ਛੱਡ ਦਿੰਦੀਆਂ ਆ, ਫਿਰ ਉਹਨਾਂ ਨੂੰ ਉੱਥੋਂ ਜਾਣਾ ਪੈਂਦਾ, ਕਿਉਂਕਿ ਇਨਸਾਨ ਮਜ਼ਬੂਤ ਇੰਨਾ ਹੋ ਜਾਂਦਾ ਕਿ ਪਰੇਸ਼ਾਨੀਆਂ ਨੂੰ ਦੇਖ ਕੇ ਡਰਦਾ ਹੀ ਨਹੀਂ। ਸੋ ਜਦੋਂ ਅਸੀਂ ਆਪਣੇ ਮਾਲਕ ਨੂੰ ਵੱਡਾ ਸਮਝਦੇ ਹਾਂ, ਮਾਲਕ ਨੂੰ ਪਹਿਲਾ ਅਹੁਦਾ ਦਿੰਦੇ ਹਾਂ, ਤਾਂ ਫਿਰ ਇਹ ਪਰੇਸ਼ਾਨੀਆਂ ਦੀ ਕੋਈ ਵੀ ਥਾਂ ਜ਼ਿੰਦਗੀ ਵਿੱਚ ਨਹੀਂ ਰਹਿੰਦੀ। ਸੋ ਕਦੇ ਵੀ ਨਾਰਾਜ਼ ਹੋ ਕੇ ਕਦੇ ਨਾ ਬੈਠੋ, ਨਾ ਹੀ ਮਾਲਕ ਦਾ ਸਾਥ ਛੱਡੋ। ਉਹਦੀ ਬਹੁਤ ਜ਼ਰੂਰਤ ਆ, ਹਰ ਇੱਕ ਕਦਮ ਕਦਮ 'ਤੇ ਆਪਾਂ ਨੂੰ ਉਹ ਪਰਮਾਤਮਾ ਦੀ ਜ਼ਰੂਰਤ ਹੈ। ਸੋ ਇੱਥੇ ਇਨਸਾਨ ਦਾ ਕੁਝ ਵੀ ਨਹੀਂ ਹੈ, ਸਿਰਫ ਜੇਕਰ ਅਸੀਂ ਉਹ ਪਰਮਾਤਮਾ ਦਾ ਨਾਮ ਸਿਮਰਿਆ ਹੈ ਉਹੀ ਆਪਣਾ ਹੈ। ਸੋ ਬਾਕੀ ਤਾਂ ਜੋ ਝੇੜੇ ਹੈ ਉਹ ਇਸੇ ਤਰ੍ਹਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਦੁੱਖ ਸੁੱਖ ਬਣੇ ਆ, ਆਉਂਦੇ ਜਾਂਦੇ ਰਹਿੰਦੇ ਆ, ਪਰ ਆਪਣਾ ਮਾਲਕ ਹਮੇਸ਼ਾ ਨਾਲ ਰੱਖੋ, ਉਹਦਾ ਸਾਥ ਕਦੇ ਨਾ ਛੱਡੋ। ਉਹਦੇ ਸਾਥ ਨਾਲ ਹੀ ਤੁਸੀਂ ਇੱਕ ਦਿਨ ਉਸ ਮੰਜ਼ਿਲ ਤੱਕ ਪਹੁੰਚੋਗੇ। ਬਾਕੀ ਜੇਕਰ ਜ਼ਿੰਦਗੀ ਦੇ ਵਿੱਚ ਦੁੱਖ ਆ ਤੇ ਦੁੱਖਾਂ ਨੂੰ ਹਰਾਉਣ ਲਈ ਆਪਣੇ ਮਾਲਕ ਦੇ ਚਿਰਾਗਾਂ ਦਾ ਤੇਲ ਮੱਥੇ ਉੱਪਰ ਲਾਓ, ਸਾਰੇ ਦੁੱਖ ਦੂਰ ਹੋ ਜਾਣਗੇ। ਰੀੜ੍ਹ ਦੀ ਹੱਡੀ 'ਤੇ ਮੇਨ, ਜੇਕਰ ਹੋਰ ਕੋਈ ਦੁੱਖ ਹੈ, ਪੈਰਾਂ ਨੂੰ ਲੱਤਾਂ ਨੂੰ ਤੇਲ ਚਿਰਾਗਾਂ ਦਾ ਕਦੇ ਵੀ ਨਹੀਂ ਲਾਉਣਾ। ਜਿਸ ਤਰ੍ਹਾਂ ਵਿਸ਼ਵਾਸ ਰੱਖ ਕੇ ਦਵਾਈ ਖਾਂਦੇ, ਇਸੇ ਤਰ੍ਹਾਂ ਵਿਸ਼ਵਾਸ ਰੱਖ ਕੇ ਉਹਨਾਂ ਦੇ ਦਿਨ 'ਤੇ ਅਰਦਾਸ ਬੇਨਤੀ ਕਰਕੇ ਉਹ ਤੇਲ ਨੂੰ ਲਾ ਲਓ, ਤੁਹਾਨੂੰ ਆਪਣੇ ਆਪ ਫਰਕ ਪਤਾ ਲੱਗੇਗਾ, ਬਿਮਾਰੀ ਤੁਹਾਡਾ ਸਾਥ ਛੱਡ ਦੇਵੇਗੀ। ਸੋ ਵੱਡੇ ਤੋਂ ਵੱਡਾ ਦੁੱਖ ਸਾਡੇ ਮੁਰਸ਼ਿਦ ਨੇ ਹਟਾਇਆ ਹੈ। ਇਸ ਕਰਕੇ ਸਾਡਾ ਵਿਸ਼ਵਾਸ ਹੈ ਕਿ ਜੇਕਰ ਤੁਸੀਂ ਵੀ ਇਹ ਕਰਮ ਵਿਸ਼ਵਾਸ ਰੱਖ ਕੇ ਕਰੋਗੇ ਤਾਂ ਤੁਹਾਡੇ ਦੁੱਖ ਵੀ ਦੂਰ ਹੋਣਗੇ। ਸੋ ਜਿਨ੍ਹਾਂ ਨੂੰ ਜ਼ਿਆਦਾ ਬਿਮਾਰੀ ਆਉਂਦੀ ਹੈ ਜਾਂ ਦਵਾਈ ਨਹੀਂ ਲੱਗਦੀ, ਸੋ ਜਿਹੜੇ ਦੁੱਖ ਡਾਕਟਰ ਨਹੀਂ ਠੀਕ ਕਰ ਪਾਉਂਦੇ, ਉਹ ਦੁੱਖ ਵੀ ਇਹ ਪਰਮਾਤਮਾ ਸਾਡਾ ਠੀਕ ਕਰ ਦਿੰਦਾ, ਕਿਉਂਕਿ ਸਾਨੂੰ ਦੁਨੀਆ 'ਤੇ ਭੇਜਣ ਵਾਲਾ ਉਹ ਆ। ਸਾਡੇ ਸਾਰੇ ਅੰਗ ਹੀ ਉਸ ਪਰਮਾਤਮਾ ਨੇ ਬਣਾਏ ਆ ਅਤੇ ਇਹਨਾਂ ਦਾ ਇਲਾਜ ਵੀ ਉਸ ਮੁਰਸ਼ਿਦ ਕੋਲ ਹੀ ਆ। ਸੋ ਜੇਕਰ ਇਹਨਾਂ ਗੱਲਾਂ ਨੂੰ ਅਸੀਂ ਸਮਝ ਜਾਵਾਂਗੇ ਜਿੰਨੀ ਜਲਦੀ, ਤਾਂ ਸਾਨੂੰ ਦਵਾਈਆਂ ਦੇ ਹਵਾਲੇ ਨਹੀਂ ਹੋਣਾ ਪਵੇਗਾ। ਸੋ ਅਸੀਂ ਆਪਣੀ ਕੇਅਰ ਆਪ ਕਰ ਪਾਵਾਂਗੇ, ਕਿਉਂਕਿ ਇਹ ਕਹਿ ਕੇ ਚੱਲੋ ਕਿ ਸਾਡੇ ਮਾਲਕ ਤੋਂ ਵੱਡਾ ਹੋਰ ਕੋਈ ਨਹੀਂ, ਇਹ ਦੁੱਖ ਵੀ ਸਾਡਾ ਕੁਝ ਨਹੀਂ ਵਿਗਾੜ ਸਕਦਾ। ਸੋ ਜਦੋਂ ਅਸੀਂ ਪਰੇਸ਼ਾਨੀਆਂ ਨੂੰ ਕਹਿੰਦੇ ਹਾਂ ਕਿ ਇਹ ਵੱਡੀਆਂ ਆ ਤੇ ਉਹ ਵੱਡੀਆਂ ਬਣ ਕੇ ਦਿਖਾਉਂਦੀਆਂ। ਜੇਕਰ ਅਸੀਂ ਆਪਣੇ ਮਾਲਕ ਨੂੰ ਕਹਿੰਦੇ ਹਾਂ ਕਿ ਇਹ ਵੱਡਾ ਹੈ, ਸਾਡਾ ਮੁਰਸ਼ਿਦ ਵੱਡਾ ਹੈ, ਤਾਂ ਫਿਰ ਉਹ ਵੱਡਾ ਬਣ ਕੇ ਦਿਖਾਉਂਦਾ ਹੈ। ਜਿਸ ਚੀਜ਼ ਨੂੰ ਅਹੁਦਾ ਦਓਗੇ ਉਹ ਚੀਜ਼ ਵਧੇ ਫੁੱਲੇਗੀ। ਸੋ ਇਸ ਕਰਕੇ ਕਦੇ ਕੋਈ ਦੁੱਖ ਆਉਂਦਾ ਹੈ ਤਾਂ ਆਪਣੇ ਮਾਲਕ ਅੱਗੇ ਅਰਦਾਸ ਕਰੋ, ਉਹਨਾਂ ਦਾ ਚਿਰਾਗਾਂ ਦਾ ਤੇਲ, ਜੋਤ ਦਾ ਤੇਲ ਲੈ ਕੇ ਤੁਸੀਂ ਆਪਣੇ ਮੱਥੇ ਉੱਤੇ ਲਗਾ ਲਓ, ਫਿਰ ਦੇਖੋਗੇ ਕਿ ਕਿਵੇਂ ਉਹ ਦੁੱਖ ਹਟਾਉਂਦੇ ਆ।
ਸੋ ਬਾਕੀ ਦੂਸਰੀ ਗੱਲ ਹੈ ਕਿ ਮੇਨ ਸਰੀਰ ਦਾ ਹਿੱਸਾ ਇੱਕ ਰੀੜ੍ਹ ਦੀ ਹੱਡੀ। ਜੇਕਰ ਰੀੜ੍ਹ ਦੀ ਹੱਡੀ 'ਤੇ ਅਸੀਂ ਚਿਰਾਗਾਂ ਦਾ ਤੇਲ ਲਗਾ ਲੈਂਦੇ ਹਾਂ ਤਾਂ ਸਾਰੇ ਹੀ ਦੁੱਖ ਜਿਹੜੇ ਆ ਉਹ ਦੂਰ ਹੋ ਜਾਣਗੇ। ਸੋ ਇਹ ਵਿਸ਼ਵਾਸ ਸਾਡਾ ਇਸ ਕਰਕੇ ਹੈ ਕਿਉਂਕਿ ਇਹ ਗੱਲਾਂ ਨੂੰ ਅਜਮਾਇਆ, ਜੋ ਦੁੱਖ ਹਟ ਨਹੀਂ ਸਕਦੇ ਸੀ, ਦਵਾਈਆਂ 'ਤੇ ਹੀ ਇਹ ਸਰੀਰ ਚੱਲਦਾ ਸੀ ਅਤੇ ਹੁਣ ਕੋਈ ਦਵਾਈ ਵੀ ਨਹੀਂ ਖਾਣੀ ਪੈਂਦੀ ਕਿਉਂਕਿ ਮਾਲਕ ਦੀ ਕਿਰਪਾ ਇੰਨੀ ਹੋ ਗਈ, ਵਿਸ਼ਵਾਸ ਵੱਧ ਗਿਆ। ਹੁਣ ਸਾਨੂੰ ਇੰਨਾ ਕੁ ਵਿਸ਼ਵਾਸ ਹੈ ਕਿ ਸਾਡੇ ਘਰ ਦੇ ਮੈਂਬਰ ਨੂੰ ਕਦੇ ਕੋਈ ਦੁੱਖ ਆ ਹੀ ਨਹੀਂ ਸਕਦਾ, ਜੇ ਆਉਂਦਾ ਵੀ ਹੈ ਤਾਂ ਹਟਾਉਣ ਵਾਲਾ ਸਾਡਾ ਮੁਰਸ਼ਿਦ ਬੈਠਾ, ਉਹ ਕਾਇਮ ਹੈ। ਸੋ ਆਪਣੇ ਮੁਰਸ਼ਿਦ ਨੂੰ ਕਾਇਮ ਕਰਨ ਲਈ ਨਾਮ ਬੰਦਗੀ ਨਾਲ ਜੁੜਨ ਦੀ ਜ਼ਰੂਰਤ ਹੈ। ਸੇਵਾ ਕਰੋ, ਜਿੱਦਾਂ ਜਿੱਦਾਂ ਸੇਵਾ ਕਰੋਗੇ ਉਹ ਪਰਮਾਤਮਾ ਮਨ ਵਿੱਚੋਂ ਪ੍ਰਗਟ ਹੋਵੇਗਾ। ਜਿਸ ਤਰ੍ਹਾਂ ਅਸੀਂ ਕੋਈ ਸੋਹਣੀ ਚੀਜ਼ ਲਿਆਉਂਦੇ, ਉਹਦੇ ਮੂਹਰੇ ਜੇਕਰ ਕਚਰਾ ਰੱਖ ਦਈਏ ਤੇ ਉਹ ਚੀਜ਼ ਕਦੇ ਨਜ਼ਰ ਨਹੀਂ ਆਵੇਗੀ। ਸੋ ਜੇਕਰ ਅਸੀਂ ਉਹ ਕਚਰੇ ਨੂੰ ਹਟਾ ਦੇਵਾਂਗੇ ਤਾਂ ਉਹ ਸੋਹਣੀ ਚੀਜ਼ ਸਾਨੂੰ ਨਜ਼ਰ ਆਵੇਗੀ। ਇਸੇ ਤਰ੍ਹਾਂ ਮਨ ਵਿੱਚ ਪਰਮਾਤਮਾ ਵੱਸਦਾ ਹੈ। ਜੋ ਜਨਮਾਂ ਜਨਮਾਂ ਦੀ ਮੈਲ ਇਸ ਮਨ ਉੱਤੇ ਚੜ੍ਹੀ ਹੈ ਉਹਨੂੰ ਧੋ ਦੇਵੋ। ਸੇਵਾ ਕਰ ਕਰਕੇ ਕਰ ਕਰਕੇ ਪਰੇਸ਼ਾਨੀਆਂ ਨੇ ਆਪਣੇ ਆਪ ਸਾਥ ਤੁਹਾਡਾ ਛੱਡ ਦੇਣਾ, ਮਨ ਸਾਫ਼ ਹੋ ਜਾਣਾ ਆ ਅਤੇ ਪਰਮਾਤਮਾ ਨੇ ਪ੍ਰਗਟ ਹੋ ਜਾਣਾ, ਗਿਆਨ ਆਉਣਾ ਸ਼ੁਰੂ ਹੋ ਜਾਵੇਗਾ। ਸੋ ਦੁੱਖਾਂ ਤਕਲੀਫਾਂ ਤੋਂ ਛੁਟਕਾਰਾ ਹੋ ਜਾਵੇਗਾ। ਬਾਕੀ ਜ਼ਿਆਦਾ ਹੀ ਪਰੇਸ਼ਾਨੀ ਤੇ ਪੰਜ ਨਿਆਜ਼ਾਂ ਦੋ ਪੀਰ ਦੀਆਂ ਜੇਕਰ ਤੁਸੀਂ ਮੰਨਦੇ ਹੋ, ਸੇਵਾ ਕਰਦੇ ਹੋ, ਤਾਂ ਫਿਰ ਦੇਖੋ ਕਿ ਕਿਵੇਂ ਪਰਮਾਤਮਾ ਤੁਹਾਨੂੰ ਸੰਕੇਤ ਵੀ ਦੇਵੇਗਾ ਅਤੇ ਸਹੀ ਰਸਤੇ 'ਤੇ ਆਪਣੇ ਆਪ ਤੁਹਾਨੂੰ ਚਲਾ ਲਵੇਗਾ। ਉਸ ਪਰਮਾਤਮਾ ਦਾ ਕੁਝ ਨਹੀਂ ਪਤਾ ਕਦ ਕੀ ਤੋਂ ਕੀ ਬਣਾ ਦੇਵੇ, ਕਦ ਤੁਹਾਡੇ ਦਿਨ ਫੇਰ ਦੇਵੇ। ਸੋ ਪਰੇਸ਼ਾਨੀਆਂ ਦੇ ਹੱਲ ਹੈ ਉਸ ਮੁਰਸ਼ਿਦ ਦੇ ਕੋਲ, ਨਾ ਹੀ ਕਿ ਲੋਕਾਂ ਕੋਲ, ਨਾ ਹੀ ਕਿ ਇੱਧਰ ਉੱਧਰ ਭੱਜ ਕੇ ਸਾਨੂੰ ਇਹਨਾਂ ਪਰੇਸ਼ਾਨੀਆਂ ਦੇ ਹੱਲ ਮਿਲਣੇ। ਸੋ ਉਹ ਪਰਮਾਤਮਾ ਨੇ ਆਪਣੇ ਆਪ ਤੁਹਾਡੀਆਂ ਪਰੇਸ਼ਾਨੀਆਂ ਦੂਰ ਕਰ ਦੇਣੀਆਂ, ਵਿਸ਼ਵਾਸ ਰੱਖੋ।